ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka vlog ਦੇ ਉੱਤੇ। ਤੇ ਕਰਦੇ ਹਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਮਿਲਦੇ ਹਾਂ ਜੀ ਦਿਨੇ। ਧੁੱਪ ਆ ਗਈ ਜੀ ਤੇ ਬੈਠੇ ਹਾਂ ਧੁੱਪੇ। ਹਾਂ ਵੀ ਅੱਗੇ ਕਿਵੇਂ?
ਛੋਟਾ ਛੋਟਾ ਪੱਟ ਲਈ।
ਹਾਂ ਹਾਂ, ਨਿੱਕੇ ਨਿੱਕੇ ਜਿਹੇ ਕੱਢ ਲਈਂ, ਬਾਹਲੇ ਵੱਡੇ ਫਿਰ ਪੱਕੇ ਹੁੰਦੇ ਨੇ। ਵੱਡੇ ਪੱਕੇ ਹੁੰਦੇ ਨੇ, ਛੋਟੇ ਛੋਟੇ ਦੇਖ ਕੇ ਕੱਢ ਲੈ।
ਬਾਹਲੇ ਵੱਡੇ ਵੀ ਨਾ ਕੱਢੀਂ।
ਵੱਡੇ ਫਿਰ ਵਿੱਚੋਂ ਪੱਕੇ ਫੋਕੜ ਜਿਹੇ ਹੋ ਜਾਂਦੇ ਨੇ ਉਹ।
ਕੱਚਾ ਸਵਾਦ ਲੱਗਦਾ ਹੁੰਦਾ ਸ਼ਲਗਮ।
ਲਓ ਜੀ, ਚਲਾਤੀ ਕਣਕ 'ਚ ਮੋਟਰ ਦੁਬਾਰਾ ਤੀਸਰੇ ਪਾਣੀ ਨੂੰ। ਲਓ ਜੀ, ਅੱਜ ਐਤਵਾਰ ਹੈ ਤੇ ਆਪਾਂ ਆਇਆਂਗੇ ਅੱਜ ਬਾਬੇ ਜੋਗੀ ਪੀਰ। ਆਪਣੇ ਪਿੰਡ ਹੀ ਹੈ ਜਗ੍ਹਾ, ਬਹੁਤ ਸੋਹਣੀ ਬਣੀ ਹੋਈ ਹੈ ਬਾਬਾ ਰਾਮ ਜੋਗੀ ਪੀਰ ਦੀ ਜਗ੍ਹਾ। ਆਪਾਂ ਆਏ ਤੇ ਅੱਜ ਮੱਥਾ ਟੇਕਣ ਲਈ। ਇੱਧਰ ਪਾਰਕ ਬਣੇ ਨੇ। ਦੇਖੋ ਜੀ, ਬਹੁਤ ਘੈਂਟ ਜਗ੍ਹਾ ਬਣੀ ਹੈਗੀ। ਉਹ ਪਿੱਛੇ ਜੰਗਲ ਹੈਗਾ ਜੀ, ਬਹੁਤ ਦਰਖਤ ਲੱਗੇ ਆ।
ਅੱਜ ਮੌਸਮ ਵੀ ਬਹੁਤ ਸੋਹਣਾ ਜੀ, ਬੱਦਲ ਹੋਏ ਹੋਏ ਆ। ਇੱਧਰ ਵੀ ਪਿੱਛੇ ਜੰਗਲ ਹੈ ਸਾਰੇ। ਤੇ ਇੱਧਰ ਪਾਰਕ ਬਣੇ ਨੇ ਇੱਕ ਸਾਈਡ ਤੇ, ਉਹ ਪਿੱਛੇ ਫਿਰ ਜੰਗਲ। ਲਓ ਜੀ, ਅੱਜ ਬਣਾਉਂਦੇ ਹਾਂ ਆਲੂ ਮਟਰ ਦੀ ਸਬਜ਼ੀ। ਆਲੂ ਮਟਰ ਅਸੀਂ ਕੱਟ ਕੇ ਤੇ ਧੋ ਕੇ ਰੱਖ ਲਏ। ਇੱਧਰ ਆਪਣਾ ਮਸਾਲਾ ਭੁੱਜਦਾ।
ਉਹ ਚੱਕਾ ਪਿਆ ਤੇਰਾ ਗੰਢਾ ਰੋਡ ਦੇ ਥੱਲੇ।
ਦੇਖੋ ਜੀ, ਬੱਦਲ ਕਿੰਨਾ ਹੋਇਆ ਪਿਆ। ਕਿਵੇਂ ਖੜੇ ਹੋਤੇ ਦੇਖੀ। ਬਾਂਸਰ ਨੇ ਦੇਖ ਲਿਆ ਮੋਬਾਈਲ ਦਾ ਵੀਡੀਓ ਬਣਾਉਂਦਾ, ਦਮਣੇ ਵੱਲੇ ਹੋ ਗਿਆ। ਲਓ ਜੀ, ਦਾਲ ਆਪਾਂ ਧਰਤੀ ਆਲੂ ਮਟਰਾਂ ਦੀ।
ਲਓ ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ। ਭਾਫ ਪੈ ਗਈ। ਹਾਂ, ਲੈ ਆਈ ਭੋਰਾ। ਦੇਖੋ। ਤੇ ਇੱਧਰ ਦਿਨ ਛਿਪ ਗਿਆ ਬਿਲਕੁਲ, ਲਾਈਟਾਂ ਲੱਗ ਗਈਆਂ, ਹਨੇਰਾ ਹੋ ਗਿਆ। ਤੇ ਇੱਧਰ ਲੱਗ ਗਈ ਧਾਰਾਂ ਚੋਣ ਮੱਝਾਂ ਦੀਆਂ।
ਰਸਮ ਤੈਨੂੰ ਹਾਕਾ ਮਾਰ ਕੇ ਤੇਰਾ ਵੀਰਾ।
ਇੱਧਰ ਆਪਣਾ ਦੁੱਧ ਵੀ ਹੋ ਗਿਆ ਗਰਮ।
ਹੁਣ ਤਾਂ ਫੋਨ ਕਰਕੇ ਸਵਾਦੇ ਹੁੰਦੇ ਤੇ।
ਤੇ ਹੁਣ ਅਸੀਂ ਖਾਣ ਲੱਗਦੇ ਹਾਂ ਰੋਟੀ। ਹੈਂ? ਲਓ ਜੀ, ਹੋ ਗਈ ਰਾਤ ਪੂਰੀ ਤੇ ਹੁਣ ਰੋਟੀਆਂ ਅਸੀਂ ਖਾ ਲਈਆਂ ਤੇ ਕੁਝ ਖਾਂਦੇ ਨੇ, ਕੁਝ ਨੇ ਖਾ ਲਈ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਐਂਡ। ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ। ਤੇ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਮਿਲਦੇ ਹਾਂ।